ਸਕੂਲ ਦੇ ਵਿੱਚ ਥ੍ਰੈਟ ਮਿਲਿਆ ਕਿ ਕਿਹੜਾ ਸਕੂਲ ਹੈ ਤੇ ਕਿੱਥੇ?
ਦੇਖੋ ਜੀ, ਇਹ ਰਾਇਨ ਇੰਟਰਨੈਸ਼ਨਲ ਸਕੂਲ ਹੈਗਾ, ਜਿਹੜਾ ਕਿ ਅਰਬਨ ਐਸਟੇਟ ਦੇ ਏਰੀਏ 'ਚ ਸਿਚੁਏਟਡ ਹੈਗਾ। ਸਵੇਰੇ ਕੋਈ ਦਸ ਕੁ ਵਜੇ ਦੇ ਲਾਗੇ ਇਸ ਸਕੂਲ ਨੂੰ ਬੰਬ ਥ੍ਰੈਟ ਆਇਆ ਸੀ ਇੱਕ ਅਨਆਇਡੈਂਟੀਫਾਈਡ ਈਮੇਲ ਤੋਂ। ਇਮੀਡੀਏਟਲੀ S H O urban estate ਜਿਹੜੇ ਆ, ਉਹ ਇੱਥੇ ਪਹੁੰਚੇ ਤੇ ਬੜੀ ਸਵਿਫਟਲੀ ਉਹਨਾਂ ਨੇ ਰਿਐਕਟ ਕਰਦੇ ਹੋਏ ਐਂਟੀ ਸੈਬੋਟਾਜ ਟੀਮ ਜਿਹੜੀ ਹੈਗੀ ਆ, ਜਿਨ੍ਹਾਂ ਦੇ ਕੋਲੇ ਐਨਐਲਜੀਡੀ ਤੇ ਬੰਬ ਆਪਣੇ ਇਕਵਿਪਮੈਂਟਸ ਬੰਬ ਡਿਸਪੋਜ਼ਲ ਦੇ ਹੁੰਦੇ ਆ, ਉਸ ਟੀਮ ਨੂੰ ਉਹਨਾਂ ਨੇ ਇੱਥੇ ਬੁਲਾਇਆ ਤੇ ਇੱਕ ਵਾਰੀ ਪ੍ਰੀਲਿਮਿਨਰੀ ਐਂਟੀ ਸੈਬੋਟਾਜ ਚੈੱਕ ਜਿਹੜੀ ਆ, ਉਹ ਐਸਐਚਓ ਅਰਬਨ ਐਸਟੇਟ ਆਪਣੀ ਹਾਜ਼ਰੀ 'ਚ ਕਰਾ ਚੁੱਕੇ। ਹੁਣ ਅਸੀਂ ਸੀਨੀਅਰ ਅਫਸਰ ਇੱਥੇ ਪਹੁੰਚੇ ਹਾਂ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਸਕੂਲ ਦਾ ਕੋਈ ਵੀ ਕੋਨਾ ਇਹੋ ਜਿਹਾ ਅਨਚੈੱਕ ਨਾ ਰਹਿ ਜੇ, ਜਿੱਥੇ ਕੋਈ ਗੁੰਜਾਇਸ਼ ਹੋਵੇ ਕਿ ਕੋਈ ਐਕਸਪਲੋਸਿਵ ਡਿਵਾਈਸ ਜਾਂ ਜੋ ਵੀ ਬੰਬ ਥ੍ਰੈਟ ਆਈ ਹੈ, ਉਹਦੇ ਬਾਬਤ ਕੋਈ ਇੱਥੋਂ ਡਿਵਾਈਸ ਬਰਾਮਦ ਹੋਵੇ। ਪਰੰਤੂ ਇੱਥੇ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਕਈ ਵਾਰੀ ਇਹੋ ਜਿਹੇ ਹੋਕਸ ਈਮੇਲ ਜਿਹੜੇ ਹੁੰਦੇ ਆ, ਫੇਕ ਈਮੇਲ ਹੁੰਦੇ ਆ, ਉਹ ਵੀ ਲੋਕੀ ਮਿਸਚੀਵੀਅਸ ਐਲੀਮੈਂਟਸ ਜਿਹੜੇ ਸੁਸਾਇਟੀ 'ਚ ਹੈਗੇ ਆ, ਜਿਹੜੇ ਅਮਨ ਅਮਾਨ ਨੂੰ ਖਰਾਬ ਕਰਨਾ ਚਾਹੁੰਦੇ ਆ, ਉਹ ਵੀ ਭੇਜ ਦਿੰਦੇ ਆ। ਤੇ ਕਿਹੜੇ ਆਈਪੀ ਐਡਰੈਸ ਤੋਂ ਇਹ ਈਮੇਲ ਜਿਹੜੀ ਆ ਓਰੀਜਿਨੇਟ ਹੋਈ, ਕਿਹੜੀ ਕੰਟਰੀ ਤੋਂ, ਕਿਹੜੇ ਸਟੇਟ ਤੋਂ, ਕਿਹੜੇ ਸ਼ਹਿਰ ਤੋਂ, ਉਹ ਅਸੀਂ ਸਾਰਾ ਡਿਟੇਲ 'ਚ ਸਾਇੰਟੀਫਿਕਲੀ ਸਟੱਡੀ ਕਰਾਂਗੇ ਤੇ ਜਿਹੜੇ ਵੀ ਦੋਸ਼ੀ ਨੇ ਈਮੇਲ ਕਰਕੇ ਇੱਕ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਖਿਲਾਫ ਜ਼ਾਬਤੇ ਅਨੁਸਾਰ ਕਾਰਵਾਈ ਅਸੀਂ ਅਮਲ 'ਚ ਲੈ ਕੇ ਆਵਾਂਗੇ। ਤੇ ਕਿਉਂਕਿ ਇਹ ਸਾਈਬਰ ਟੀਮ ਸਾਡੀਆਂ ਆਲਰੇਡੀ ਇਹਦੀ ਆਈਪੀ ਟਰੇਸ ਕਰਨ 'ਚ ਲੱਗ ਗਈਆਂ ਨੇ ਤੇ ਉਹਦੇ ਬਾਬਤ ਤੁਹਾਨੂੰ ਦੁਬਾਰੇ ਸ਼ਾਮ ਨੂੰ ਸੂਚਿਤ ਕਰਾਂਗੇ।
ਹੁਣ ਤੱਕ ਹੁਣ ਹੁਣ ਤੱਕ ਦੀ ਜਾਂਚ ਵਿੱਚ ਕੁਝ ਸਾਹਮਣੇ ਆਇਆ ਜੀ, ਸਕੂਲ ਜਿਸ ਹਿਸਾਬ ਸੇ ਜਾਂਚ ਕਰ ਰਹੇ ਹੈ, ਕੁਝ ਐਸਾ?
ਕਿੰਨੇ ਸਕੂਲਾਂ ਨੂੰ ਥ੍ਰੈਟ ਆਇਆ ਸਰ?
ਦੇਖੋ, ਥ੍ਰੈਟ ਜਿਹੜਾ ਆਫੀਸ਼ੀਅਲੀ ਪਟਿਆਲਾ ਪੁਲਿਸ ਨੂੰ ਤੇ ਹਾਲ ਫਿਲਹਾਲ ਰਾਇਨ ਇੰਟਰਨੈਸ਼ਨਲ ਸਕੂਲ ਦਾ ਹੀ ਆਇਆ, ਬਟ ਇੱਥੇ ਮੈਨੂੰ ਇਨਫੋਰਮੇਸ਼ਨ ਆਈ ਹੈ ਕਿ ਇੱਕ ਜਾਂ ਦੋ ਸਕੂਲਾਂ ਨੇ ਰੂਟੀਨ 'ਚ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਆਪ ਹੀ ਛੁੱਟੀ ਕਰਾਤੀ ਹੈ। ਤੇ ਮੈਂ ਇੱਥੇ ਸਾਰੇ ਪੇਰੈਂਟਸ ਨੂੰ, ਸਾਰੇ ਬੱਚਿਆਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ ਕਿ ਬਿਲਕੁਲ ਪੈਨਿਕ ਕਰਨ ਦੀ ਲੋੜ ਨਹੀਂ। ਪਟਿਆਲਾ ਪੁਲਿਸ ਜਿਹੜੀ ਆ, ਉਹ ਬੜੀ ਸਵਿਫਟਲੀ ਪਹਿਲਾਂ ਵੀ ਰਿਸਪੌਂਸ ਕਰਦੀ ਰਹੀ ਹੈ ਤੇ ਸਾਡੀ ਜਿਹੜੀ anti sabotage and bomb disposal team ਨੇ, ਉਹ ਡੂੰਘਾਈ ਨਾਲ ਚੈਕਿੰਗ ਕਰਨਗੇ ਤੇ ਜਿਹੜੇ ਜਿਹੜੇ ਵੀ ਸ਼ਖਸ ਨੇ ਸ਼ਰਾਰਤ ਕੀਤੀ ਹੈ, ਉਹਦੇ ਖਿਲਾਫ ਵੀ ਛੇਤੀ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਜਾਊਗੀ।
ਸਰ, ਪਟਿਆਲਾ ਸਟੇਸ਼ਨ।
ਸਰ, ਕਿਸੇ ਦਾ ਨਾਮ?